ਜਾ ਕੇ ਆਪਣੀ ਵਿਜ਼ਿਟ ਪਾ ਕੇ ਖੁਦ ਹਾਲਾਤ ਵੇਖ ਸਕਦਾ। ਕਿੰਨੇ ਸ਼ਰਮਨਾਕ ਜਿਹੜੇ ਹਾਲਾਤ ਨੇ, ਸਾਨੂੰ ਕਹਿੰਦਿਆਂ ਵੀ ਸ਼ਰਮ ਆਉਂਦੀ ਹੈ। ਬਾਅਦ ਲੰਬੇ ਸਮੇਂ ਤੋਂ ਅਸੀਂ ਸ਼ਿਕਾਇਤ ਕਰ ਰਹੇ ਹਾਂ, ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਹਾਂ ਵੀ ਸਾਡਾ ਜਿਹੜਾ ਜੀਵਨ ਆ ਉਹ ਬੜਾ ਬੱਤਰ ਬਣਿਆ ਹੋਇਆ ਦਰਾਂਗਲੇ ਦਾ। ਹਸਪੀਟਲ, ਸਕੂਲਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ, ਥਾਣੇ ਨੂੰ ਜਾਣ ਦਾ ਕੋਈ ਰਸਤਾ ਨਹੀਂ, ਇੱਕੋ ਮੇਨ ਰਸਤਾ।
ਕਿਉਂਕਿ ਸਾਡੇ ਪਿੰਡ ਵਿੱਚ ਇਸ ਪਾਣੀ ਦੀ ਸਮੱਸਿਆ ਦੇ ਨਾਲ ਜੂਝਦੇ ਹੋਏ ਕਈ ਭਿਆਨਕ ਬਿਮਾਰੀਆਂ ਨਾਲ ਲੋਕ ਸਾਹਮਣਾ ਕਰ ਰਹੇ ਨੇ। ਘਰਾਂ ਵਿੱਚ ਕੀੜੇ ਤੁਰ ਰਹੇ ਨੇ। ਪਹਿਲਾਂ ਸਾਡੇ ਘਰਾਂ 'ਚ ਪਾਣੀ ਸੀਗਾ, ਹੁਣ ਸਾਡੇ ਖੇਤਾਂ ਵਿੱਚ ਵੀ ਉਸ ਪਾਣੀ ਦੀ ਮਾਰ ਆ ਰਹੀ ਹੈ। ਮੈਂ ਸਰਪੰਚ ਦੋਰਾਂਗਲਾ। ਅੱਜ ਅਸੀਂ ਸਾਰੇ ਪਿੰਡ ਵਾਸੀ, ਸਾਡੇ ਮੈਂਬਰ ਪੰਚਾਇਤ, ਲੰਬੜਦਾਰ ਤੇ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਾਨੂੰ ਜੋ ਡੀਸੀ ਸਾਹਿਬ ਦੇ ਥਰੂ ਡਿਸਟ੍ਰਿਕਟ ਲੈਵਲ ਤੇ ਇੱਕ ਟੈਕਨੀਕਲ ਮਾਹਿਰਾਂ ਦੀ ਕਮੇਟੀ ਬਣਾਈ ਗਈ ਸੀ, ਜਿਸ ਵਿੱਚ ਤਿੰਨ ਜਿਸ ਵਿੱਚ ਤਿੰਨ ਐਕਸੀਅਨ ਸਾਹਿਬ ਸੀਗੇ, ਜੋ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਔਰ ਉਹਨਾਂ ਆਸ਼ਵਾਸਨ ਦਿੱਤਾ ਹੈ ਸਾਨੂੰ। ਸਾਡੇ ਪਿੰਡ ਵਾਸੀਆਂ ਦੇ ਬਿਆਨ ਦਰਜ ਕੀਤੇ ਨੇ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇਹ ਜੋ ਤੁਹਾਡੇ ਪਿੰਡ ਦੀ ਨਿਕਾਸੀ ਦਾ ਹਾਲ, ਉਹਨਾਂ ਗਰਾਊਂਡ ਤੇ ਜਾ ਕੇ ਜਾਇਜ਼ਾ ਲਿਆ ਹੈ। ਉਹਨਾਂ ਵੇਖਿਆ ਵੀ ਪਿੰਡ ਦਾ ਬੜਾ ਮਾੜਾ ਹਾਲ ਹੈ। ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਕਿ ਇਹ ਜੋ ਪਾਈਪਲਾਈਨ ਪਈ ਸੀ, ਇਹ ਬਿਲਕੁਲ ਨਾਕਾਮ ਹੈ ਔਰ ਇਹਦੇ ਵਿੱਚ ਫੰਡਾਂ ਦੀ ਦੁਰਤੋਂ ਦੁਰਵਰਤੋਂ ਹੋਈ ਹੈ ਔਰ ਅਨਕੰਪਲੀਟ ਪ੍ਰੋਜੈਕਟ ਹੈ। ਇਸ ਕਰਕੇ ਉਹਨਾਂ ਆਪਣੀ ਰਿਪੋਰਟ ਬਣਾਉਣੀ ਹੈ। ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਹਦੇ ਵਿੱਚ ਤੁਹਾਨੂੰ ਇਰੀਗੇਸ਼ਨ ਡਿਪਾਰਟਮੈਂਟ ਦੇ ਥਰੂ ਓਪਨ ਨਾਲਾ ਬਣਾ ਕੇ ਦਿੱਤਾ ਜਾਏਗਾ, ਜੋ ਕਿ ਅਸੀਂ ਵੀ ਉਹਨਾਂ ਨਾਲ ਸਹਿਮਤੀ ਪ੍ਰਗਟਾਈ ਹੈ, ਕਿਉਂਕਿ ਸਾਨੂੰ ਨਾ ਤੇ ਕਿਸੇ ਨਾਲ ਵੈਰ ਵਿਰੋਧ, ਨਾ ਰੰਜਿਸ਼ਬਾਜੀ ਹੈ। ਸਾਨੂੰ ਸਾਡੇ ਪਿੰਡ ਦਾ ਨਿਕਾਸ ਚਾਹੀਦਾ ਹੈ। ਇਸ ਕਰਕੇ ਕਿਉਂਕਿ ਸਾਡੇ ਪਿੰਡ ਵਿੱਚ ਇਸ ਪਾਣੀ ਦੀ ਸਮੱਸਿਆ ਦੇ ਨਾਲ ਜੂਝਦੇ ਹੋਏ ਕਈ ਭਿਆਨਕ ਬਿਮਾਰੀਆਂ ਨਾਲ ਲੋਕ ਸਾਹਮਣਾ ਕਰ ਰਹੇ ਨੇ। ਘਰਾਂ ਵਿੱਚ ਕੀੜੇ ਤੁਰ ਰਹੇ ਨੇ। ਪਹਿਲਾਂ ਸਾਡੇ ਘਰਾਂ 'ਚ ਪਾਣੀ ਸੀਗਾ, ਹੁਣ ਸਾਡੇ ਖੇਤਾਂ ਵਿੱਚ ਵੀ ਉਸ ਪਾਣੀ ਦੀ ਮਾਰ ਆ ਰਹੀ ਹੈ, ਜਿਹਦੇ ਵਿੱਚ ਕਿ ਉਹ ਆਪਣੇ ਸਾਡੇ ਰਕਬਾ ਤੇ ਕਿਸੇ ਕੋ ਇੱਕ ਕਿੱਲਾ, ਕਿਸੇ ਕੋ ਚਾਰ ਕਨਾਲਾ, ਕੋਈ ਛੋਟੇ ਜ਼ਿਮੀਂਦਾਰ ਨੇ। ਇਸ ਕਰਕੇ ਅਸੀਂ ਪੁਰਜੋਰ ਉਮੀਦ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਇਹ ਸਾਡੀ ਜਲਦੀ ਤੋਂ ਜਲਦੀ ਇਹਦਾ ਮਸਲੇ ਦਾ ਹੱਲ ਕਰਨਗੇ। ਧੰਨਵਾਦ ਜੀ।
ਬਾਅਦ ਲੰਬੇ ਸਮੇਂ ਤੋਂ ਅਸੀਂ ਸ਼ਿਕਾਇਤ ਕਰ ਰਹੇ ਹਾਂ, ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਹਾਂ ਵੀ ਸਾਡਾ ਜਿਹੜਾ ਜੀਵਨ ਆ ਉਹ ਬੜਾ ਬੱਤਰ ਬਣਿਆ ਹੋਇਆ ਦਰਾਂਗਲੇ ਦਾ। ਹਸਪੀਟਲ, ਸਕੂਲਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ, ਥਾਣੇ ਨੂੰ ਜਾਣ ਦਾ ਕੋਈ ਰਸਤਾ ਨਹੀਂ, ਇੱਕੋ ਮੇਨ ਰਸਤਾ। ਉਹਦੇ ਵਿੱਚ ਜਾ ਕੇ ਪ੍ਰਸ਼ਾਸਨ ਜਾ ਕੇ ਖੁਦ ਜਾ ਕੇ ਆਪਣੀ ਵਿਜ਼ਿਟ ਪਾ ਕੇ ਖੁਦ ਹਾਲਾਤ ਵੇਖ ਸਕਦਾ। ਕਿੰਨੇ ਸ਼ਰਮਨਾਕ ਜਿਹੜੇ ਹਾਲਾਤ ਨੇ, ਸਾਨੂੰ ਕਹਿੰਦਿਆਂ ਵੀ ਸ਼ਰਮ ਆਉਂਦੀ ਹੈ। ਅਸੀਂ ਧੱਕੇ ਖਾ ਰਹੇ ਹਾਂ ਇੱਥੇ ਪ੍ਰਸ਼ਾਸਨ ਕੋਲ ਆਣ ਕੇ ਵੀ ਅਸੀਂ ਬੇਨਤੀਆਂ ਕਰ ਰਹੇ ਹਾਂ ਤੇ ਫੋਨ ਵੀ ਸਾਨੂੰ ਵਿਸ਼ਵਾਸਨ ਦਵਾਇਆ ਸਰਕਾਰ ਨੇ ਵੀ ਆਪਾਂ ਜਲਦੀ ਤੋਂ ਜਲਦੀ ਜਿਹੜਾ ਆ ਇਹਦਾ ਇਹ ਤੁਹਾਡੀ ਮੰਗ ਜਿਹੜੀ ਹੈ ਪੂਰੀ ਕਰ ਦਿਆਂਗੇ। ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ ਜੇ ਪ੍ਰਸ਼ਾਸਨ ਸਾਨੂੰ ਇਹ ਆਸ਼ਵਾਸਨ ਦਿੱਤਾ ਤਾਂ ਅਸੀਂ ਇੰਤਜ਼ਾਰ ਕਰਨੇ ਆ ਫਿਰ ਦੁਬਾਰਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।